ਕਲੇਰ ਸਾਹਿਬ ਜਥੇਦਾਰ ਸਾਹਿਬ ਨੂੰ ਮਿਲਣ ਵਾਸਤੇ ਪਹੁੰਚੇ ਸੀ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਔਰ ਕਿਹੜੇ ਕਿਹੜੇ ਇਸ਼ੂਜ਼ ਤੇ ਜਿਹੜੀ ਗੱਲਬਾਤ ਹੋਈ ਹੈ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਵਫਦ ਲਗਾਤਾਰ ਅਸੀਂ ਜਥੇਦਾਰ ਸਾਹਿਬ ਨਾਲ ਮੁਲਾਕਾਤਾਂ ਕੀਤੀਆਂ ਨੇ, ਕਿਉਂਕਿ ਪਿਛਲੇ ਦਿਨਾਂ ਤੋਂ ਕੁਝ ਸਾਡੀ ਜਿਹੜੇ ਸਾਥੀ ਰਹੇ ਨੇ ਜਾਂ ਕੁਝ ਹੋਰ ਐਸੇ ਲੋਕ ਨੇ ਜਿਨ੍ਹਾਂ ਨੇ ਬਹੁਤ ਭਰਮ ਭੁਲੇਖੇ ਖੜੇ ਕਰਤੇ ਕਿ ਜੀ ਅਕਾਲੀ ਦਲ ਅਕਾਲ ਤਖਤ ਸਾਹਿਬ ਤੋਂ ਭੱਜ ਗਿਆ। ਮਤਲਬ ਕੀ ਅਕਾਲੀ ਦਲ ਸੋਚ ਸਕਦਾ ਕਿ ਅਕਾਲ ਤਖਤ ਸਾਹਿਬ ਤੋਂ ਅਕਾਲੀ ਦਲ ਬੇਮੁਖ ਹੋ ਜੇ ਜਾਂ ਗੁਰੂ ਦੇ ਦਰ ਤੋਂ ਅਕਾਲੀ ਦਲ ਬੇਮੁਖ ਹੋ ਜੇ? ਪਰ ਕਈ ਸੰਵਿਧਾਨਿਕ ਮਜਬੂਰੀਆਂ ਨੇ, ਕਿਉਂਕਿ ਬਤੌਰ ਪੋਲੀਟੀਕਲ ਪਾਰਟੀ ਤੁਸੀਂ ਦੇਸ਼ ਦੇ ਸੰਵਿਧਾਨ ਨੂੰ ਮੰਨਦੇ ਹੋ, ਤੁਸੀਂ 29A ਦੇ ਵਿੱਚ ਐਫੀਡੇਵਿਟ ਫਾਈਲ ਕੀਤਾ। ਸੋ ਸਾਡਾ ਪਲੇਟਫਾਰਮ ਹੈ ਜਥੇਦਾਰ ਸਾਹਿਬ, ਸਾਡੇ ਆਪਣੇ ਨੇ ਜਥੇਦਾਰ ਸਾਹਿਬ। ਅਸੀਂ ਜਥੇਦਾਰ ਸਾਹਿਬ ਨੂੰ ਲਗਾਤਾਰ ਇਹ ਚੀਜ਼ਾਂ ਐਕਸਪਲੇਨ ਕੀਤੀਆਂ। ਪਹਿਲਾਂ ਦੇਸ਼ ਦੇ ਜਿਹੜੇ ਟੌਪ ਦੇ ਕਾਨੂੰਨ ਦੇ ਮਾਹਰ ਨੇ, ਉਹਨਾਂ ਦੀ ਲੀਗਲ ਓਪੀਨੀਅਨ ਵੀ ਅਸੀਂ ਜਥੇਦਾਰ ਸਾਹਿਬ ਦੇ ਨਾਲ ਸ਼ੇਅਰ ਕੀਤੀ ਹੈ ਔਰ ਅੱਜ ਵੀ ਅਸੀਂ ਜਥੇਦਾਰ ਸਾਹਿਬ ਨੂੰ ਮਿਲ ਕੇ, ਕਿਉਂਕਿ ਇੱਕ ਪਰਫਾਰਮਾ ਵੀ ਦਿਖਾਇਆ ਇਲੈਕਸ਼ਨ ਕਮਿਸ਼ਨ ਦਾ, ਜਿਹਦੇ ਨਾਲ ਸਾਰੀਆਂ ਪਾਰਟੀਆਂ ਰਜਿਸਟਰ ਹੁੰਦੀ ਹੈ, ਕਿ ਉਹਦੀ ਕੀ ਕੀ ਰਿਕੁਆਇਰਮੈਂਟਸ ਹੈ। ਔਰ ਮੈਂ ਤਾਂ ਹੁਣ ਤੁਹਾਡੇ ਮਾਧਿਅਮ ਨਾਲ ਵੀ ਇਹ ਗੱਲ ਕਹਿਣਾ ਕਿ ਜਿਹੜੇ ਲੋਕ ਸ਼੍ਰੋਮਣੀ ਅਕਾਲੀ ਦਲ ਤੇ ਇਲਜ਼ਾਮ ਖੜਾ ਕਰਦੇ ਨੇ, ਜਿਹੜੇ ਕਹਿੰਦੇ ਨੇ ਜੀ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਦੀ ਗੱਲ ਨਹੀਂ ਮੰਨਦਾ, ਹਾਲਾਂਕਿ ਅਕਾਲ ਤਖਤ ਸਾਹਿਬ ਦਾ ਹਰ ਇੱਕ ਆਦੇਸ਼ ਸ਼੍ਰੋਮਣੀ ਅਕਾਲੀ ਦਲ ਦੇ ਸਿਰ ਮੱਥੇ, ਧਾਰਮਿਕ ਸੇਵਾ ਵੀ ਪੂਰੀ ਸ਼ਰਧਾ ਦੇ ਨਾਲ ਕੀਤੀ। ਜੋ ਅਸਤੀਫਿਆਂ ਦੀ ਵੀ ਗੱਲ ਹੈ, ਉਹ ਵੀ ਵਰਕਿੰਗ ਕਮੇਟੀ ਬੁਲਾ ਕੇ ਪ੍ਰਵਾਨ ਕਰ ਲਏ ਜਾਣਗੇ। ਜੋ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ, ਉਹਨੂੰ ਸਿਰ ਮੱਥੇ ਪ੍ਰਵਾਨ ਕੀਤਾ ਜਾਏਗਾ। ਪਰ ਜਿੱਥੇ ਤੱਕ ਭਰਤੀ ਦੀ ਗੱਲ ਹੈ, ਭਰਤੀ ਸੰਵਿਧਾਨ ਦੇ ਦਾਇਰੇ 'ਚ ਹੋਣੀ ਹੈ ਔਰ ਇਹ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਵਿੱਚ ਵੀ ਹੈ ਕਿ ਆਪਣੇ ਵਿਧਾਨ ਮੁਤਾਬਕ। ਤੋਂ ਵਿਧਾਨ ਉਹੀ ਹੈ ਕਿ ਵਰਕਿੰਗ ਕਮੇਟੀ ਹੀ ਭਰਤੀ ਕਰਾ ਸਕਦੀ ਹੈ, ਕਿਉਂਕਿ ਭਰਤੀ ਦਾ ਜਿਹੜਾ ਪੈਸਾ ਹੈ ਉਹ ਪਾਰਟੀ ਦੇ ਖਾਤੇ ਦੇ ਵਿੱਚ ਜਮ੍ਹਾਂ ਹੁੰਦਾ ਹੈ, ਕਾਪੀਆਂ ਪਾਰਟੀ ਛਪਾਉਂਦੀ ਹੈ, ਉਹਦੇ ਬਕਾਇਦਾ ਨੰਬਰ ਦੇ ਅਗੇਂਸਟ ਇਸ਼ੂ ਹੁੰਦੀ ਹੈ, ਆਧਾਰ ਕਾਰਡ, ਭਰਤੀ ਦਾ ਇੱਕ ਲੰਬਾ ਪ੍ਰੋਸੈਸ ਹੈ। ਸੋ ਸਾਰਾ ਜਥੇਦਾਰ ਸਾਹਿਬ ਨੂੰ ਉਹਨਾਂ ਨੂੰ ਅਸੀਂ ਕਨਵਿੰਸ ਕਰਾਇਆ ਔਰ ਸਾਡੇ ਨਾਲ ਕਨਵਿੰਸ ਹੋਏ। ਉਹਨਾਂ ਨੇ ਗੱਲ ਕਹੀ ਹੈ ਕਿ ਠੀਕ ਹੈ, ਤੁਸੀਂ ਆਪਣੇ ਸੰਵਿਧਾਨ ਮੁਤਾਬਕ, ਕਿਉਂਕਿ ਉਹਨਾਂ ਨੇ ਹੁਕਮਨਾਮੇ ਦੇ ਵਿੱਚ ਵੀ ਕਿਹਾ ਸੀ ਕਿ ਵਿਧਾਨ ਮੁਤਾਬਕ ਕਰੋ। ਉਹ ਨਹੀਂ ਚਾਹੁੰਦੇ, ਕਿਉਂਕਿ ਜਥੇਦਾਰ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਸ਼ੁਭ ਚਿੰਤਕ ਨੇ, ਉਹ ਚਾਹੁੰਦੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ, ਤੇ ਕੋਈ ਵੀ ਐਸੀ ਚੀਜ਼ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਕਿਸਮ ਦਾ ਖਤਰਾ ਦੇਸ਼ ਦੇ ਸੰਵਿਧਾਨ ਵੱਲੋਂ ਹੋ ਜੇ ਜਾਂ ਤਾਕਤਾਂ ਬੈਠੀਆਂ ਨੇ, ਕਿਉਂਕਿ ਸਾਰਿਆਂ ਦੇ ਸਾਹਮਣੇ ਹੈ, ਸ਼ਿਵ ਸੇਨਾ ਦੀ ਮਾਨਤਾ ਰੱਦ ਹੋਈ ਨਾ, ਉਹਨਾਂ ਦਾ ਸਿੰਬਲ ਗਿਆ ਨਾ, ਐਂ ਪਵਾਰ ਸਾਹਿਬ ਦਾ ਸਿੰਬਲ ਗਿਆ ਨਾ, ਤਾਂ ਇਹ ਪੰਥ ਦੀ ਨੁਮਾਇੰਦਾ ਜਮਾਤ ਹੈ ਜਿਹਨੇ ਬਹੁਤ ਸੰਘਰਸ਼ ਲੜਿਆ। ਤਾਂ ਸਿੰਘ ਸਾਹਿਬ ਇਹਦੇ ਸ਼ੁਭਚਿੰਤਕ ਹੈ ਤੇ ਸਿੰਘ ਸਾਹਿਬ ਨੇ ਵੀ ਸਾਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਜੋ ਵਿਧਾਨ ਕਹਿੰਦਾ ਉਹਦੇ ਮੁਤਾਬਕ ਆਪਣੀ ਭਰਤੀ ਕਰੋ। ਪਰ ਹਾਂ, ਭਰਤੀ ਦੇ ਵਿੱਚ ਅਸੀਂ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਭਰਤੀ ਸਾਰਿਆਂ ਲਈ ਖੁੱਲੀ ਹੈ, ਕੋਈ ਵੀ ਆਵੇ, ਕਿਸੇ ਦਾ ਕੋਈ ਭੇਦਭਾਵ ਨਹੀਂ, ਜਿਹੜਾ ਮਰਜ਼ੀ ਆਵੇ ਤੇ ਆਪਣੀ ਭਰਤੀ ਕਰੇ।
ਲੇਕਿਨ ਕਲੇਰ ਸਾਹਿਬ, ਗੱਲ ਤੇ ਸਿਰਫ ਜਿਹੜੇ ਅਸਤੀਫੇ ਦਿੱਤੇ ਉਹਨੂੰ ਪ੍ਰਵਾਨ ਨੂੰ ਲੈ ਕੇ ਆ। ਜੇ ਬਾਗੀਆਂ ਅਕਾਲੀਆਂ ਦੀ ਗੱਲ ਕੀਤੀ ਜਾਵੇ, ਉਹ ਵੀ ਇਹੀ ਗੱਲ ਡਿਮਾਂਡ ਕਰ ਰਹੇ। ਤੁਸੀਂ ਕਹਿ ਰਹੇ ਹੋ ਕਿ ਟਾਈਮ ਦਿੱਤਾ ਜਾਵੇ, 3 ਦਿਨ ਦਾ ਟਾਈਮ ਸੀ, ਉਸ ਤੋਂ ਬਾਅਦ ਕਾਫੀ ਲੰਮਾ ਚਿਰ ਹੋ ਗਿਆ, 6 ਤਰੀਕ 8 ਤਰੀਕ ਹੋ ਗਈ ਅੱਜ। ਕੀ ਲੱਗਦਾ, ਕੀ ਕਾਰਨ ਕੀ ਅਸਤੀਫਾ ਪ੍ਰਵਾਨ ਕਿਉਂ ਨਹੀਂ ਹੋ ਪਾ ਰਹੇ ਜਿਹੜੇ ਦਿੱਤੇ ਗਏ ਸਨ?
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣਾ ਅਸਤੀਫਾ ਉਰੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਤੋਂ ਪਹਿਲਾਂ ਹੀ ਦਿੱਤਾ ਸੀ ਔਰ ਉਹਨਾਂ ਨੇ ਵਰਕਿੰਗ ਕਮੇਟੀ ਨੂੰ ਬੜੇ ਸਪਸ਼ਟ ਤੌਰ ਤੇ ਕਿਹਾ ਕਿ ਅਸਤੀਫਾ ਪ੍ਰਵਾਨ ਕੀਤਾ ਜਾਏ।
ਪਰ ਕਿਉਂਕਿ ਨਾਲ ਜਿਹੜਾ ਦੂਸਰਾ ਆਦੇਸ਼ ਸੀ ਉਹ ਭਰਤੀ ਨੂੰ ਲੈ ਕੇ ਸੀ, ਜਿਹਦੇ ਵਿੱਚ ਟੈਕਨੀਕਲ ਕਈ ਗੱਲਾਂ ਸੀ ਜਿਹੜੀਆਂ ਕਿ ਅਸੀਂ ਜਥੇਦਾਰ ਸਾਹਿਬ ਅੱਗੇ ਰੱਖਣੀਆਂ ਚਾਹੁੰਦੇ ਸੀ। ਸ਼੍ਰੋਮਣੀ ਅਕਾਲੀ ਦਲ ਜਥੇਦਾਰ ਸਾਹਿਬ ਨੂੰ ਜਵਾਬਦੇਹ ਹੈ, ਅਸੀਂ ਉਹਨਾਂ ਦੇ ਅੱਗੇ ਉਹ ਸਾਰੀਆਂ ਗੱਲਾਂ ਰੱਖੀਆਂ ਨੇ, ਉਹਨਾਂ ਨੂੰ ਕਨਵਿੰਸ ਕਰਾ ਕੇ, ਕਿਉਂਕਿ ਵਰਕਿੰਗ ਕਮੇਟੀ ਦੀ ਮੀਟਿੰਗ 'ਚ ਤੁਸੀਂ ਇਹ ਨਹੀਂ ਕਰ ਸਕਦੇ ਕਿ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾ ਕੇ ਇੱਕ ਹਿੱਸਾ ਮੰਨ ਕੇ ਦੂਜੇ ਦੇ ਕੀ ਕਰਦੇ। ਸੋ ਪਹਿਲਾਂ ਜਥੇਦਾਰ ਸਾਹਿਬ ਨੂੰ ਅਸੀਂ ਹਰ ਇੱਕ ਚੀਜ਼ ਦੇਸ਼ ਦਾ ਓਪੀਨੀਅਨ ਦਿਖਾ ਕੇ ਸਾਰਾ ਕੁਝ ਕਰਕੇ ਉਸ ਤੋਂ ਬਾਅਦ ਹੁਣ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾ ਕੇ ਸਾਰੀ ਕਾਰਵਾਈ ਕਰਾਂਗੇ।
14 ਤਰੀਕ ਤੱਕ ਜਿਹੜੀ ਨਵੀਂ ਪਾਰਟੀਆਂ ਦੇ ਵੀ ਅਨਾਉਂਸਮੈਂਟਸ ਹੋ ਰਹੀਆਂ ਨੇ, ਤੁਸੀਂ ਵੀ ਕਰਨ ਜਾ ਰਹੇ ਹੋ। ਬਹੁਤ ਲੰਮੇ ਚਿਰ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਸਾਬਕਾ ਪ੍ਰਧਾਨ ਜੇ ਸੁਖਬੀਰ ਸਿੰਘ ਬਾਦਲ ਨਜ਼ਰ ਆਣਗੇ, ਉਹ ਮੀਟਿੰਗਾਂ ਕਰਦੇ ਹੋਏ ਵੀ ਨਜ਼ਰ ਆ ਰਹੇ। ਕੀ ਲੱਗਦਾ ਕਿ ਦੁਬਾਰਾ ਤੋਂ ਬੂਮ ਮਿਲ ਪਾਏਗਾ ਉਸ ਤਰ੍ਹਾਂ ਦਾ ਅਕਾਲੀ ਦਲ ਨੂੰ, ਜਿਸ ਤਰ੍ਹਾਂ ਦੀਆਂ ਹੁਣ ਚਰਚਾਵਾਂ ਜਿਹੜੀਆਂ ਚੱਲ ਰਹੀਆਂ ਨੇ?
ਦੇਖੋ, ਦੇਸ਼ ਦੇ ਸੰਵਿਧਾਨ ਸਭ ਨੂੰ ਇਹ ਹੱਕ ਦਿੰਦਾ ਕਿ ਉਹ ਆਪਣੀ ਪੋਲੀਟੀਕਲ ਪਾਰਟੀ ਬਣਾਵੇ, ਆਪਣੀ ਗੱਲ ਲੋਕਾਂ ਦੇ ਵਿੱਚ ਰੱਖੇ। ਸਵਾਗਤ ਹੈ, ਬਹੁਤ ਪਾਰਟੀਆਂ ਨੇ ਪੰਜਾਬ ਦੇ ਵਿੱਚ, ਇਹ ਲੋਕਾਂ ਨੇ ਫਤਵਾ ਦੇਣਾ, ਲੋਕ ਕਿਹਨੂੰ ਪਸੰਦ ਕਰਦੇ ਨੇ, ਕਿਹੜੀ ਪਾਰਟੀ ਦੇ ਵਿਜ਼ਨ ਨੂੰ ਪਸੰਦ ਕਰਦੇ ਨੇ, ਲੋਕਾਂ ਦਾ ਫਤਵਾ। ਸੋ ਸਵਾਗਤ ਹੈ, ਪਾਰਟੀ ਜਿਹੜਾ ਮਰਜ਼ੀ ਬਣਾਵੇ। ਪਰ ਹਾਂ, ਮੈਂ ਫੇਰ ਦੁਬਾਰਾ ਇਹ ਗੱਲ ਕਹਿਣਾ ਕਿ ਜੋ ਇਲੈਕਸ਼ਨ ਕਮਿਸ਼ਨ ਦਾ ਪਰਫਾਰਮਾ ਹੈ ਉਹਦੇ ਵਿੱਚ ਜਿਹੜੇ ਇਲਜ਼ਾਮ ਸ਼੍ਰੋਮਣੀ ਅਕਾਲੀ ਦਲ ਤੇ ਲਾਉਂਦੇ ਹੋ, ਫਿਰ ਉਹ ਗੱਲਾਂ ਦੀ ਪੂਰਤੀ ਕੀਤੇ ਬਿਨਾਂ ਤੁਸੀਂ ਪਾਰਟੀ ਰਜਿਸਟਰ ਕਰਾ ਕੇ ਦਿਖਾ ਦਿਓ, 29 ਏ ਦਾ ਐਫੀਡੇਵਿਟ ਦੇ ਬਿਨਾਂ ਪਾਰਟੀ ਰਜਿਸਟਰ ਕਰਾ ਕੇ ਦਿਖਾ ਦਿਓ, ਸੈਕੂਲਰਿਜ਼ਮ ਸੋਸ਼ਲਿਜ਼ਮ ਨੂੰ ਮੰਨੇ ਬਿਨਾਂ ਪਾਰਟੀ ਰਜਿਸਟਰ ਕਰਕੇ ਦਿਖਾ ਦਿਓ, ਤਾਂ ਫਿਰ ਅਸੀਂ ਮੰਨ ਜਾਂਗੇ ਕਿ ਤੁਸੀਂ ਸਹੀ ਸੀ, ਅਸੀਂ ਗਲਤ ਸੀ।
ਕਲੇਰ ਸਾਹਿਬ, ਦੁੱਖ ਹੁੰਦਾ ਜਦੋਂ ਆਪਣੇ ਹੀ ਬਾਗੀ ਹੋ ਜਾਣ, ਕੀ ਲੱਗਦਾ ਹੈ ਕਿ ਇਕੱਠੇ ਹੋ ਕੇ ਪੰਜਾਬ ਨੂੰ ਸਾਂਭਿਆ ਜਾ ਸਕਦਾ ਸੀ?
ਦੇਖੋ, ਗੁਰੂ ਸਾਹਿਬ ਬਖਸ਼ਿਸ਼ ਕਰਨਗੇ, ਗੁਰੂ ਸਾਹਿਬ ਸੁਮੱਤ ਬਖਸ਼ਣਗੇ। ਇਹ ਪੰਥ ਦੀ ਨੁਮਾਇੰਦਾ ਜਮਾਤ ਹੈ, ਇਹ ਸੰਘਰਸ਼ਾਂ ਦੀ, ਇਹ ਪੰਜਾਬ ਦੇ ਸੰਘਰਸ਼ਾਂ ਦੀ ਜਿਹੜੀ ਗਵਾਹੀ ਭਰਦਾ ਉਹ ਅਕਾਲੀ ਦਲ ਹੈ। ਸੋ ਇਹਨੂੰ ਗੁਰੂ ਸਾਹਿਬ ਨੇ ਆਪ ਹੀ ਚੜ੍ਹਦੀ ਕਲਾ 'ਚ ਕਰ ਦੇਣਾ।
ਬਿਲਕੁਲ ਬਿਲਕੁਲ। ਸੋ ਇਹ ਸਨ ਅਰਸ਼ਦੀਪ ਸਿੰਘ ਕਲੇਰ ਹੋਏ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਪਾਰਟੀ ਬਣਾਉਣ ਦਾ ਸੰਵਿਧਾਨ ਹਰ ਇੱਕ ਵਿਅਕਤੀ ਨੂੰ, ਹਰ ਇੱਕ ਵਿਅਕਤੀ ਜਿਹੜਾ ਹੈ ਆਪਣੀ ਪਾਰਟੀ ਜਿਹੜੀ ਆ ਉਹ ਬਣਾ ਸਕਦਾ ਹੈ। 14 ਤਰੀਕ ਦੀ ਨੂੰ ਲੈ ਕੇ ਜੋ ਮਾਘੀ ਮੇਲਾ ਹੈ ਉਸ ਨੂੰ ਲੈ ਕੇ ਜਿਹੜੀ ਹੈ ਤਿਆਰੀਆਂ ਜ਼ਰੂਰ ਕੀਤੀ ਜਾ ਰਹੀਆਂ, ਨਵੀਆਂ ਪਾਰਟੀਆਂ ਦੀ ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਲੇਕਿਨ ਇਸ ਵਿੱਚ ਜਿਹੜਾ ਹੈ ਲਗਾਤਾਰ ਹੀ ਬਾਗੀ ਅਕਾਲੀ ਅਤੇ ਅਕਾਲੀਆਂ ਵੱਲੋਂ ਲਗਾਤਾਰ ਹੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੁਲਾਕਾਤਾਂ ਕੀਤੀਆਂ ਜਾ ਰਹੀਆਂ ਨੇ ਤੇ ਆਪਣੇ ਆਪਣੇ ਤਰਕ ਜਿਹੜੇ ਨੇ ਉਹ ਪੇਸ਼ ਕੀਤੇ ਜਾ ਰਹੇ। ਹੁਣ ਵੇਖਣਾ ਹੋਵੇਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦਿੱਤੇ ਗਏ ਹੋਏ ਜਿਹੜੇ ਜੋ ਵੀ ਤੱਤ ਸਾਹਮਣੇ ਰੱਖੇ ਗਏ ਨੇ, ਕੀ ਤੱਤਾਂ ਦੇ ਨਾਲ ਕੋਈ ਨਾ ਕੁਛ ਸਾਹਮਣੇ ਨਜ਼ਰ ਆਉਂਦਾ ਹੈ ਜਾਂ ਨਹੀਂ ਆਉਂਦਾ ਹੈ, ਜਾਂ 14 ਤਰੀਕ ਨੂੰ ਹੋਣ ਵਾਲੀ ਮਾਘੀ ਮੇਲੇ ਦੇ ਵਿੱਚ ਕਾਨਫਰੰਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਪ੍ਰਭਾਵ ਜਿਹੜਾ ਹੈ ਉਹ ਵੇਖਣ ਨੂੰ ਮਿਲੇਗਾ, ਇਹ ਤਾਂ ਸਮਾਂ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਫਿਰ ਇੱਕ ਵਾਰ ਫਿਰ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਜਿਹੜਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੁਣਾਂ ਨੂੰ ਮਿਲ ਕੇ ਬਾਹਰ ਜਿਹੜਾ ਨਿਕਲ ਚੁੱਕਾ ਔਰ ਬਹੁਤ ਸਾਰੇ ਉਹਨਾਂ ਵੱਲੋਂ ਆਪਣੇ ਤੱਥ ਜਿਹੜੇ ਨੇ ਉਹ ਪੇਸ਼ ਕੀਤੇ ਗਏ ਨੇ। ਕੈਮਰਾ ਪਰਸਨ ਵੰਸ਼ਦਰਾ ਗੁਰਪ੍ਰੀਤ ਸਿੰਘ, the unmute, Amritsar Sahib.